ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਸਤਕਾਰਯੋਗ ਸਾਥੀਓ ਅੱਜ ਮੈਂ ਤੁਹਾਡੇ ਨਾਲ ਬੜੇ ਹੀ ਅਹਿਮ ਮੁੱਦੇ ਦੇ ਉੱਪਰ ਜਿਹੜਾ ਹੈ ਵਿਸ਼ੇ ਦੇ ਉੱਪਰ ਗੱਲਬਾਤ ਕਰਨ ਵਾਸਤੇ ਰੂਬਰੂ ਹੋਇਆ ਹਾਂ ਕੱਲ ਦਾ ਮੈਂ ਦੇਖ ਰਿਹਾ ਸੀਗਾ ਇੱਕ ਸਰਦਾਰ ਬੂਟਾ ਸਿੰਘ ਜੀ ਭਾਰਤ ਦੇ ਸਾਡੇ ਗ੍ਰਹਿ ਮੰਤਰੀ ਰਹੇ ਉਹਨਾਂ ਨੂੰ ਲੈ ਕੇ ਇੱਕ ਬਿਆਨ ਆਇਆ ਕਾਂਗਰਸ ਪਾਰਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਵੱਲੋਂ ਔਰ ਉਸ ਬਿਆਨ ਨੂੰ ਲੈ ਕੇ ਉਸ ਬਿਆਨ ਦੀ ਆੜ ਦੇ ਵਿੱਚ ਪੰਜਾਬ ਦੀਆਂ ਵੱਖ-ਵੱਖ ਰਾਜਨੀਤਿਕ ਪਾਰਟੀਆਂ ਵੱਲੋਂ ਜਿਹੜੀ ਆ ਕਾਫੀ ਟਿੱਪਣੀ ਔਰ ਕਾਫੀ ਜਿਹੜੇ ਸਿਆਸੀ ਹਮਲੇ ਕਾਂਗਰਸ ਪਾਰਟੀ ਦੇ ਉੱਪਰ ਬੋਲੇ ਜਾ ਰਹੇ ਹਨ ਔਰ ਜਿੱਥੋਂ ਤੱਕ ਉਹ ਬਿਆਨ ਦਾ ਸਵਾਲ ਹੈ ਉਹਨਾਂ ਦੇ ਵਿੱਚ ਅਮਰਿੰਦਰ ਸਿੰਘ ਰਾਜਾ ਵੜਿੰਗ ਵੱਲੋਂ ਬੋਲਿਆ ਗਿਆ ਕਿ ਉਹਨਾਂ ਨੂੰ ਕਾਂਗਰਸ ਪਾਰਟੀ ਨੇ ਦੇਸ਼ ਦਾ ਗ੍ਰਹਿ ਮੰਤਰੀ ਬਣਾਇਆ ਉਹਨਾਂ ਦੀ ਮਨਸ਼ਾ ਗਲਤ ਨਹੀਂ ਸੀ ਪਰ ਜਿਹੜੇ ਸ਼ਬਦਾਂ ਦਾ ਇਸਤੇਮਾਲ ਕੀਤਾ ਗਿਆ ਉਹ ਸ਼ਬਦ ਠੀਕ ਨਹੀਂ ਸਨ ਔਰ ਜਿੱਥੋਂ ਤੱਕ ਕਾਂਗਰਸ ਪਾਰਟੀ ਨੇ ਉਹਨਾਂ ਨੂੰ ਗ੍ਰਹਿ ਮੰਤਰੀ ਦਾ ਸਵਾਲ ਕਰਨ ਦਾ ਕੀਤਾ ਬਣਾਇਆ ਮੈਂ ਇਹ ਵੀ ਗੱਲ ਦੱਸਣਾ ਚਾਹੁੰਦਾ ਕਿ ਉਹਨਾਂ ਨੂੰ ਕਾਂਗਰਸ ਪਾਰਟੀ ਨੇ ਅ ਦੇਸ਼ ਦਾ ਗ੍ਰਹਿ ਮੰਤਰੀ ਨਹੀਂ ਬਣਾਇਆ ਸਰਦਾਰ ਬੂਟਾ ਸਿੰਘ ਨੂੰ ਕਾਂਗਰਸ ਪਾਰਟੀ ਨੇ ਆਪਣੇ ਸਿਰ ਦਾ ਤਾਜ ਬਣਾ ਕੇ ਰੱਖਿਆ ਸੀਗਾ ਔਰ ਉਹ ਸਰਦਾਰ ਬੂਟਾ ਸਿੰਘ ਨੇ ਜਿੱਥੇ ਆਪਣੀ ਕਾਬਲੀਅਤ ਨੂੰ ਦਿਖਾਉਂਦੇ ਹੋਏ ਵਕ ਵਕ ਅਹੁਦੇ ਤੇ ਰਹਿੰਦਿਆਂ ਹੋਏ ਉਹਨਾਂ ਨੇ ਜਿੱਥੇ ਹੈ ਦੇਸ਼ ਦੀ ਸੇਵਾ ਕੀਤੀ ਕਾਂਗਰਸ ਪਾਰਟੀ ਦੀ ਸੇਵਾ ਕੀਤੀ ਆਵਾਮ ਦੀ ਲੋਕਾਂ ਦੀ ਔਰ ਆਪਣੇ ਸਮਾਜ ਭਾਈਚਾਰੇ ਦੀ ਸੇਵਾ ਕੀਤੀ ਔਰ ਅੱਜ ਉਹਨਾਂ ਦੇ ਕੀਤੇ ਹੋਏ ਕੰਮਾਂ ਨੂੰ ਅੱਜ ਲੋਕ ਜਿਹੜੇ ਹੈ ਬੜੇ ਆ ਪਿਆਰ ਔਰ ਸਤਿਕਾਰ ਦੇ ਨਾਲ ਯਾਦ ਕਰ ਰਹੇ ਆ ਰਹੀ ਗੱਲ ਅੱਜ ਪੰਜਾਬ ਦੇ ਅੰਦਰ ਬਿਆਨਬਾਜ਼ੀ ਮੈਂ ਸੁਣ ਰਿਹਾ ਸੀਗਾ ਆਮ ਆਦਮੀ ਪਾਰਟੀ ਵਾਲੇ ਸਾਥੀ ਸਾਡੇ ਲੀਡਰ ਸਾਹਿਬਾਨ ਬੋਲ ਰਹੇ ਸਨ ਉਹ ਕਹਿ ਰਹੇ ਸੀ ਕਿ ਦਸ ਰੇ ਸਨ ਕਿ ਕਾਂਗਰਸ ਪਾਰਟੀ ਜਿਹੜੀ ਹੈ ਦਲਤਾਂ ਨੂੰ ਨਫ਼ਰਤ ਕਰਦੀ ਹੈ ਮੈਂ ਇੰਨੀ ਗੱਲ ਕਹਿਣਾ ਚਾਹਾਂਗਾ ਆ ਜਮਾਦਨੀ ਪਾਰਟੀ ਦੇ ਲੀਡਰ ਸਾਹਿਬਾਨਾਂ ਨੂੰ ਕਿ ਕਾਂਗਰਸ ਪਾਰਟੀ ਜਿਹੜੀ ਹੈ ਮਾਨਸ ਕੀ ਜਾਤ ਸਭੇ ਇੱਕ ਪਹਿਚਾਨ ਬੋ ਇਹਦੇ ਉੱਪਰ ਜਿਹੜਾ ਹੈ ਨਾ ਉਹ ਪੈਰਾ ਦਿੰਦੀ ਹੈ ਔਰ ਤੁਸੀਂ ਆਪਣੀ ਪੀੜੀ ਹੇਠਾਂ ਸੋਟਾ ਫੇਰੋ ਜਿਸ ਦਿਨ ਇੱਥੇ ਨਵੇਂ ਸਾਲ ਦੀ 2025 ਦੀ ਨਵੇਂ ਸਾਲ ਦੀ ਸਵੇਰ ਹੋਈ ਸੀ ਔਰ 26 ਜਨਵਰੀ ਰਿਪਬਲਿਕ ਡੇ ਆਫ ਇੰਡੀਆ ਗਣਤੰਤਰ ਦਿਵਸ ਨੂੰ ਪੂਰੇ ਭਾਰਤ ਚ ਨਹੀਂ ਦੁਨੀਆ ਦੇ ਵਿੱਚ ਧੂਮ ਧਾਮ ਦੇ ਨਾਲ ਮਨਾਇਆ ਜਾ ਰਿਹਾ ਸੀਗਾ बाबा भीमराव अंबेडकर साहब ਨੂੰ ਬੜੀ ਸ਼ਰਧਾ ਪਿਆਰ ਸਤਿਕਾਰ ਨਾਲ ਲੋਕ ਯਾਦ ਕਰ ਰਹੇ ਸਨ ਉਸ ਦਿਨੇ ਸੱਚਖੰਡ ਦੀ ਪਾਵਨ ਪਵਿੱਤਰ ਧਰਤੀ ਜਾਂ ਸ੍ਰੀ ਅੰਮ੍ਰਿਤਸਰ ਸਾਹਿਬ ਇਥੇ बाबा भीमराव अंबेडकर ਸਾਹਿਬ ਦੇ ਬੁੱਤ ਤੇ ਚੜ ਕੇ ਦਿਨ ਦਿਹਾੜੇ ਹਮਲਾ ਕਰਕੇ ਉਸ ਬੁੱਤ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ ਸੀ ਉਸ ਦਿਨ ਆਮ ਆਦਮੀ ਪਾਰਟੀ ਦੀ ਸਰਕਾਰ ਚੁੱਪ ਕਿਉਂ ਬੈਠੀ ਸੀ ਆਮ ਆਦਮੀ ਪਾਰਟੀ ਦੇ ਲੀਡਰ ਚੁੱਪ ਕਿਉਂ ਬੈਠੇ ਸਨ ਕਿ बाबा ਸਾਹਿਬ ਦੇ ਬੁੱਤ ਕਰਦੇ ਉੱਪਰ ਕਿਉਂ ਨਹੀਂ ਉਹਨਾਂ ਨੂੰ ਪ੍ਰੋਟੈਕਟ ਕਰ पाए ਤੁਸੀਂ ਲੋਕ ਔਰ ਜਿਹੜੇ ਕੁਝ ਭਾਜਪਾ ਦੇ ਲੋਕ ਅੱਜ ਬੋਲ ਰਹੇ ਸੀ ਇਸ ਬਿਆਨ ਦੀ ਆੜ ਦੇ ਵਿੱਚ ਮੈਂ ਉਹਨਾਂ ਨੂੰ ਵੀ ਸਵਾਲ ਕਰਨਾ ਚਾਹੁੰਦਾ ਕਿ ਜਿਸ ਦਿਨ ਹਰਿਆਣਾ ਦੇ ਸਾਡੇ ਉਹ Dalit ਪਰਿਵਾਰ ਦੇ ਵਿੱਚ ਜਨਮੇ ਸਾਡੇ ਬਹੁਤ ਹੀ ਕਾਬਿਲ IPS ਆਫੀਸਰ ਵਾਈ ਪੂਰਨ ਕੁਮਾਰ ਜੀ ਜਿਸ ਦਿਨ ਉਹਨਾਂ ਨੂੰ ਆਪਣੀ ਮਾਨਸਿਕ ਤੌਰ ਤੇ ਜਿਹੜੀ ਇਹ ਪੀੜਾ ਦਾ ਸਾਹਮਣਾ ਪਰੇਸ਼ਾਨੀ ਦਾ ਸਾਹਮਣਾ ਕਰਦੇ ਹੋਏ ਆਪਣੀ ਜੀਵਨ ਲੀਲਾ ਸਮਾਪਤ ਕਰਨੀ ਪਈ ਉਸ ਦਿਨ ਭਾਜਪਾ ਦੇ ਲੋਕ ਕਿਉਂ ਨਹੀਂ ਲੀਡਰ ਸਾਹਿਬਾਨ ਬੋਲੇ ਉਸ ਦਿਨ ਸ਼੍ਰੀ ਰਾਹੁਲ ਗਾਂਧੀ ਜੀ ਉੱਥੇ ਗਏ ਔਰ ਪਰਿਵਾਰ ਦੇ ਨਾਲ ਦੋਖ ਸਾਂਝਾ ਕੀਤਾ ਉਹਨਾਂ ਦੀ ਆਵਾਜ਼ ਬੁਲੰਦ ਕੀਤੀ ਜਿਸ ਦਿਨ ਯੂਪੀ ਦੇ ਅੰਦਰ ਹਰੀ ਓਮ ਵਾਲਮੀਕੀ ਜੀ ਨੂੰ ਦਿਨ ਦਿਹਾੜੇ ਜਿਹੜਾ ਰਾਤ ਜਿਹੜੀ ਸੀ ਉਹ ਜਾ ਕੇ ਉਹਨਾਂ ਨੂੰ ਕਤਲ ਕੀਤਾ ਗਿਆ ਬਰੂਟਲੀ ਮਰਡਰ ਕੀਤਾ ਗਿਆ ਉਸ ਦਿਨ ਬੀਜੇਪੀ ਦੇ ਲੋਕ ਕਿਉਂ ਨਹੀਂ ਬੋਲੇ ਕਿਉਂ ਲੀਡਰ ਸਾਹਿਬਾਨਾਂ ਨੇ ਆਵਾਜ਼ ਕਿਉਂ ਨਹੀਂ ਖੋਲੀ ਔਰ ਜਿਸ ਦਿਨ ਅੱਜ ਮੈਂ ਦੇਖ ਰਿਹਾ ਸੀ ਬਿਆਨਬਾਜ਼ੀ ਆ ਰਹੀ ਸੀਗੀ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਸਾਹਿਬਾਨਾਂ ਦੀ ਉਹਨਾਂ ਵੱਲੋਂ ਵੀ ਇਹ ਸਵਾਲ ਖੜਾ ਕੀਤਾ ਗਿਆ ਕਿ ਇਹ ਆ ਕਾਂਗਰਸ ਪਾਰਟੀ ਦੇ ਦਿਲ ਕਾਲੇ ਹਨ ਤਾਂ ਮੈਂ ਇਹਨਾਂ ਪੁੱਛਣਾ ਚਾਹਾਂਗਾ ਸ਼੍ਰੋਮਣੀ ਅਕਾਲੀ ਦਲ ਦੇ ਉਸ ਲੀਡਰ ਸਾਹਿਬਾਨਾਂ ਨੂੰ ਕਿ ਜਿਸ ਦਿਨ ਕਾਂਗਰਸ ਪਾਰਟੀ ਨੇ ਜਦੋਂ 1975 ਦਾ ਟਾਈਮ ਸੀਗਾ ਔਰ ਦਲਿਤ ਭਾਈਚਾਰੇ ਦੇ ਵਿੱਚ ਜਿਹੜਾ ਮਜਬੀ ਸਿੱਖ ਵਾਲਮੀਕੀ ਭਾਈਚਾਰਾ ਹੈ ਇਸ ਨੂੰ ਪ੍ਰੈਫਰੈਂਸ ਦਿੰਦੇ ਹੋਏ ਰਿਜ਼ਰਵੇਸ਼ਨ ਵਿਦਨ ਰਿਜ਼ਰਵੇਸ਼ਨ ਦੇ ਵਿੱਚ ਮਜਬੀ ਸਿੱਖ ਤੇ ਵਾਲਮੀਕ ਭਾਈਚਾਰੇ ਨੂੰ 12.5% ਰਿਜ਼ਰਵੇਸ਼ਨ ਕੋਟਾ ਬੱਚਿਆਂ ਦਾ ਭਵਿੱਖ ਜਿਹੜਾ ਹੈ ਉਜਵਲ ਕਰਨ ਵਾਸਤੇ ਦਿੱਤਾ ਗਿਆ ਸੀਗਾ ਉਹ ਕਿਹਦੀ ਦੇਣ ਸੀ ਕਿ ਉਹ ਕਾਂਗਰਸ ਪਾਰਟੀ ਦੀ ਦੇਣ ਸੀ ਉਹ ਹੀ ਕਾਲੇ ਦਿਲ ਵਾਲੇ ਸੀ ਜਿਨ੍ਹਾਂ ਨੇ ਮਜਬੂਰੀ ਸੇ ਇੱਕ ਭਾਈਚਾਰੇ ਨੂੰ ਮਾਨ ਸਨਮਾਨ ਦੇ ਕੇ ਰੈਜ਼ਰਵੇਸ਼ਨ ਲਾਗੂ ਕੀਤੀ ਔਰ ਉਸੇ ਰੈਜ਼ਰਵੇਸ਼ਨ ਨੂੰ ਮੁੜ ਕੇ ਭਾਰਤ ਦੀ ਸਭ ਤੋਂ ਸਰਵੋੱਚ ਉਦਾਲਤ ਮਾਨਕ ਸਪਰੀਮ ਕੋਰਟ ਆਫ ਇੰਡੀਆ ਨੇ ਜਿਹੜਾ ਸੀਗਾ ਉਹ ਕੰਟੀਨਿਊ ਕੀਤਾ ਫੈਸਲਾ ਹੱਕ ਸੁਣਾਇਆ ਸੋ ਤੁਸੀਂ ਇਸ ਬਿਆਨਬਾਜ਼ੀ ਦੀ ਆੜ ਦੇ ਵਿੱਚ ਕਾਂਗਰਸ ਪਾਰਟੀ ਦੇ ਉੱਪਰ ਹਮਲਾ ਕਰਨ ਦੀ ਬਜਾਏ ਆਪਣੀ ਪੀੜੀ ਦੇ ਹੇਠਾਂ ਸੋਟਾ ਮਾਰੋ ਕਿਉਂ ਸਰਦਾਰ ਬੋਟਾ ਸਿੰਘ ਚਾਏ ਰੰਗ ਕਾਲਾ ਸੀ ਚਾਹੇ ਗੋਰਾ ਸੀ ਉਹਨਾਂ ਦਾ ਪਰ ਉਹ ਸਾਡੇ ਕੌਮ ਦੇ ਹੀਰੋ ਸਨ ਉਹ ਸਾਡੇ ਜਿਹੜੇ ਸੀ ਪ੍ਰੇਰਣਾਦਾਇਕ ਸਨ ਪ੍ਰੇਰਣਾ ਸਰੋਤ ਸਨ ਔਰ ਕਾਂਗਰਸ ਪਾਰਟੀ ਨੇ ਉਹਨਾਂ ਨੂੰ ਵਕ ਵਕ ਅਹੁਦਿਆਂ ਤੇ ਤਾਇਨਾਤ ਕਰਦੇ ਹੋਏ ਵੱਡੀਆਂ ਜ਼ਿੰਮੇਵਾਰੀਆਂ ਜਿਹੜੀਆਂ ਸੀਗੀਆਂ ਦੇਸ਼ ਦੇ ਵਿੱਚ ਸੌਂਪੀਆਂ ਔਰ ਸਰਦਾਰ ਬੂਟਾ ਸਿੰਘ ਨੇ ਆਪਣੀ ਕਾਬਲੀਅਤ ਦੇ ਜੋਹਰ ਦਿਖਾਉਂਦੇ ਹੋਏ ਕਾਬਲੀਅਤ ਨੂੰ ਸਾਬਤ ਕਰਦੇ ਹੋਏ ਵਕ ਵਕ ਅਹੁਦਿਆਂ ਦੇ ਰਿਪਰ ਰਹਿ ਕੇ ਉਹਨਾਂ ਨੇ ਭਾਰਤ ਦਾ ਨਾਮ ਉੱਚਾ ਕੀਤਾ ਆਪਣੇ ਦੇਸ਼ ਦਾ ਨਾਮ ਦੇ ਨਾਲ ਨਾਲ ਆਪਣੇ ਸਮਾਜ ਦਾ ਜਿਹੜਾ ਕਾਂਗਰਸ ਪਾਰਟੀ ਦਾ ਨਾਮ ਉੱਚਾ ਕੀਤਾ ਔਰ ਕਾਂਗਰਸ ਪਾਰਟੀ ਨੇ ਹਮੇਸ਼ਾ ਸਰਦਾਰ ਬੂਟਾ ਸਿੰਘ ਨੂੰ ਆਪਣਾ ਜਿਹੜਾ ਹੈ ਉਹ ਸਿਰ ਦਾ ਤਾਜ ਬਣਾ ਕੇ ਰੱਖਿਆ ਸਰਦਾਰ ਬੂਟਾ ਸਿੰਘ ਦੇ ਨਾਲ ਨਾਲ ਜਿਹੜਾ ਸੀਗਾ ਉਹਨਾਂ ਨੂੰ ਪੰਜਾਬ ਦੇ ਵਿੱਚ ਸਾਡੇ ਦਾਸ ਤੇ ਸਵਰਗੀ ਪਿਤਾ ਸਰਦਾਰ ਸਰਦੂਲ ਸਿੰਘ ਬੰਡਾਲਾ ਨੂੰ ਕਾਂਗਰਸ ਪਾਰਟੀ ਨੇ ਪੰਜਾਬ ਦੀ ਕੈਬਨਿਟ ਦੇ ਵਿੱਚ ਤਿੰਨ ਵਾਰ ਜਿਹੜਾ ਕੈਬਨਿਟ ਸਥਾਨ ਦੇ ਕੇ ਉਹਨਾਂ ਨੂੰ ਵਕ ਵਕ ਅਹੁਦੇ ਤੇ ਤਾਇਨਾਤ ਕਰਕੇ ਸੇਵਾ ਕਰਨ ਦਾ ਮੌਕਾ ਦਿੱਤਾ ਹੈ ਕਾਂਗਰਸ ਪਾਰਟੀ ਹਮੇਸ਼ਾ ਦਲਿਤਾਂ ਦੇ ਪ੍ਰਤੀ ਜਿਹੜਾ ਹੈ ਉਹ ਇੱਕ ਅੱਛੀ ਭਾਵਨਾ ਲੈ ਕੇ ਅੱਗੇ ਵਧਦੀ ਹੈ ਜਦੋਂ ਜਦੋਂ ਕਾਂਗਰਸ ਪਾਰਟੀ ਅੱਗੇ ਆਉਂਦੀ ਹੈ ਤੇ ਦਲਿਤ ਭਾਈਚਾਰੇ ਹਮੇਸ਼ਾ ਤਰੱਕੀ ਤੇ ਅਗਲੇ ਪਾਸੇ ਉਹਨਾਂ ਦੀ ਸਨਮਾਨ ਵਾਲੇ ਪਾਸੇ ਚੱਲਦਾ ਹੈ ਔਰ ਸ਼੍ਰੀ ਰਾਹੁਲ ਗਾਂਧੀ ਜੀ ਹਮੇਸ਼ਾ ਦਲਿਤਾਂ ਦੇ ਪ੍ਰਤੀ ਜਿਹੜਾ ਹੀ ਹੈ ਉਹ ਚੰਗੀ ਗੱਲ ਕਰਦੇ ਆ ਚੰਗੀ ਸੋਚ ਰੱਖਦੇ ਆ ਇਹੀ ਕਾਰਨ ਹੈ ਕਿ ਦਿੱਲੀ ਦੇਸ਼ ਦੀ ਰਾਜਧਾਨੀ ਹੈ ਔਰ ਦਿੱਲੀ ਦੇਸ਼ ਦੀ ਰਾਜਧਾਨੀ ਹੋਣ ਦੇ ਕਾਰਨ ਪੋਲਿਟਿਕਲੀ ਸਿਆਸੀ ਤੌਰ ਤੇ ਬਹੁਤ ਇੰਪੋਰਟੈਂਟ ਹੈ ਔਰ ਦਿੱਲੀ ਦੀ ਰਾਜਧਾਨੀ ਦਾ ਪੰਜਾਬ ਦੇ ਵਿੱਚੋਂ ਇੱਕ ਮਜਬੂਤ ਸਿੱਖ ਵਾਲਮੀਕ ਪਾਈਜਾਰੇ ਦੇ ਵਿੱਚੋਂ ਜਿਹੜੀ ਹੈ ਦਲਿਤ ਪਾਈਚਾਰੇ ਚੋਂ ਚੋਣ ਕਰਕੇ ਤੁਹਾਡੇ ਦਾਸ ਸੁਖਵਿੰਦਰ ਸਿੰਘ ਨੂੰ ਉਹਨਾਂ ਨੇ ਡੈਣ ਉਹਦੇ ਉੱਪਰ ਦਿੱਲੀ ਦੇ ਵਿੱਚ ਜਿਹੜਾ ਹੈ ਉਸ ਬਤੌਰ ਦਿੱਲੀ ਦਾ ਪਰਿਵਾਰੀ ਨਿਯੁਕਤ ਕੀਤਾ ਇਹ ਵੀ ਬਹੁਤ ਵੱਡੀ ਮਾਨ ਵਾਲੀ ਗੱਲ ਹੈ ਔਰ ਸਾਨੂੰ ਤੁਹਾਡੇ ਕੋਲ ਔਖ-ਔਖ ਪਾਰਟੀਆਂ ਜਿਹੜੀਆਂ ਬੋਲ ਰਹੀਆਂ ਨੇ ਭਾਜਪੀ ਕਾਲੀ ਦਲ ਔਰ ਜਿਹੜੀ ਆਮ ਆਦਮੀ ਪਾਰਟੀ ਹੈ ਤੁਹਾਨੂੰ ਸਾਨੂੰ ਤੁਹਾਡੇ ਕੋਲ ਕੋਈ ਸਰਟੀਫਿਕੇਟ ਲੈਣ ਦੀ ਲੋੜ ਨਹੀਂ ਕਿ ਕਾਂਗਰਸ ਪਾਰਟੀ ਦਲਿਤਾਂ ਦੇ ਨਾਲ ਕਿੰਨਾ ਪਿਆਰ ਜਾਂ ਨਫ਼ਰਤ ਕਰਦੀ ਹੈ